ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੋ ਜਿਹਾ ਦਿਨ ਕਿਸੇ ਵੀ ਕਿਸਾਨ ਦੇ ਉੱਤੇ ਕਦੇ ਵੀ ਨਾ ਆਵੇ ਕਿ ਆਪਦੇ ਹੱਥੀਂ ਬੀਜੀ ਹੋਈ ਫਸਲ ਆਪਣੇ ਹੱਥੀਂ ਵਾਹੁਣੀ ਪੈ ਜੇ, ਤਾਂ ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੁੰਦਾ। ਕਿਸਾਨ ਦੀ ਪੂਰੀ ਗੱਲਬਾਤ ਕੀ ਹੋਇਆ, ਕਿਸਾਨ ਵੀ ਤੁਹਾਡੇ ਨਾਲ ਸਾਂਝੀ ਕਰਦੇ ਨੇ। ਮੈਂ ਉਸ ਤੋਂ ਪਹਿਲਾਂ ਇੱਕ ਗੱਲ ਦੱਸਣੀ ਚਾਹੁੰਦਾ ਹਾਂ, ਧਿਆਨ ਦੇ ਨਾਲ ਇਸ ਨੂੰ ਸੁਣ ਲਓ ਅਤੇ ਹਰ ਇੱਕ ਦੇ ਨਾਲ ਸ਼ੇਅਰ ਕਰ ਦਿਓ। ਬੌਣਾ ਰੋਗ ਅਲੱਗ-ਅਲੱਗ ਜਗ੍ਹਾ 'ਤੇ ਆ ਚੁੱਕਾ ਹੈ। ਭਾਵੇਂ ਕਿ ਪੂਸਾ ਦੀਆਂ ਟੀਮਾਂ ਘੁੰਮ ਰਹੀਆਂ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਦੇ ਮਾਹਰ ਖੇਤਾਂ 'ਚ ਜਾ ਰਹੇ ਨੇ, ਖੇਤਾਂ 'ਚ ਜਾ ਕੇ ਲਿਖਤੀ ਰਿਪੋਰਟਾਂ ਹਜੇ ਤੱਕ ਆਉਣੀਆਂ ਬਾਕੀ ਨੇ, ਪਰੰਤੂ ਜਿਵੇਂ ਕਿਸਾਨਾਂ ਨੂੰ ਡਾਕਟਰ ਮਿਲ ਰਹੇ ਨੇ ਅਤੇ ਉੱਥੇ ਹੀ ਬਹੁਤੀ ਵਾਰੀ ਕਨਫਰਮ ਕਰਕੇ ਕਹਿ ਰਹੇ ਕਿ ਤੇਰੇ ਖੇਤ 'ਚ ਬੌਣਾ ਰੋਗ ਆ ਗਿਆ, ਇਹ ਖੇਤ ਵਾਹੁਣਾ ਪਏਗਾ, ਇਹਦਾ ਇਹ ਕਰਨਾ ਪਏਗਾ, ਮੌਕੇ ਤੋਂ ਦੱਸ ਰਹੇ ਨੇ। ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ 'ਚ ਰਹਿੰਦੇ ਹੋ, ਪੰਜਾਬ ਕਿਉਂ, ਹਰਿਆਣੇ 'ਚੋਂ, ਯੂਪੀ 'ਚੋਂ, ਉੱਤਰਾਖੰਡ 'ਚੋਂ, ਕਿਤੇ ਵੀ ਹੋ, ਆਪਣੇ ਖੇਤ ਦੇ ਵਿੱਚ ਜਾ ਕੇ ਦੇਖੋ, ਕੋਈ ਵੀ ਕਿਸਮ ਲਾਈ ਹੋਵੇ। ਹੁਣ ਮੇਰੇ ਕੋਲੇ ਕੱਲ੍ਹ ਇੱਕ ਵੀਰ ਦਾ ਫੋਨ ਆਇਆ, ਇੱਕ ਸੌ ਇਕੱਤੀ ਝੋਨਾ ਲਾਇਆ, ਇਹ ਬੰਦਾ ਪਿਹੋਵੇ ਦੇ ਕੋਲੇ ਦਾ ਸੀਗਾ। ਲੋਕ ਵਾਹੀ ਜਾਂਦੇ, ਮੈਂ ਵਾਹ ਦਿਆਂ। ਆਹ ਕੰਮ ਵੀ ਨਹੀਂ ਕਰਨੇ। ਪਹਿਲਾਂ ਮਾਹਰਾਂ ਤੋਂ ਚੈੱਕ ਕਰਵਾਓ, ਉਸ ਤੋਂ ਬਾਅਦ 'ਚ ਵਾਇਰਸ ਦਾ ਕੋਈ ਇਲਾਜ ਨਹੀਂ ਹੁੰਦਾ। ਆਪਦੇ ਖੇਤ ਦੇ ਵਿੱਚ ਦੇਖੋ ਕਿਤੇ ਤੇਲਾ ਤਾਂ ਨਹੀਂ ਹੈਗਾ, ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਆਪਾਂ ਹੌਪਰ ਕਹਿੰਦੇ ਹਾਂ, ਉਹ ਤਾਂ ਨਹੀਂ ਹੈਗਾ। ਜੇ ਹੌਪਰ ਹੈਗਾ, ਪਹਿਲ ਦੇ ਆਧਾਰ 'ਤੇ ਹੌਪਰ ਦੀ ਸਪਰੇਅ ਕਰਕੇ ਉਹਨੂੰ ਮਾਰੋ। ਜੇ ਖੇਤ ਵਾਹੁਣਾ ਵੀ ਪੈਂਦਾ ਨਾ ਕਿਸੇ ਨੂੰ ਮਜਬੂਰੀ ਦੇ ਵਿੱਚ, ਉਹ ਵੀ ਪਹਿਲਾਂ ਸਪਰੇਅ ਕਰੇਗਾ, ਹੌਪਰ ਨੂੰ ਜਾਂ ਤੇਲੇ ਨੂੰ ਮਾਰੇਗਾ। ਮੈਂ ਟੈਕਨੀਕਲ ਨਾਮ ਨਹੀਂ ਲੈ ਰਿਹਾ, ਜੱਟ ਕੀ ਭਾਸ਼ਾ ਸ਼ਬਦ ਵਰਤ ਰਿਹਾ, ਉਹਨੂੰ ਮਾਰੇਗਾ ਫਿਰ ਵਾਹੇਗਾ। ਮੈਂ ਤੁਹਾਨੂੰ ਦਿਖਾਵਾਂਗਾ ਅੱਗੇ ਇੱਕ ਵੀਡੀਓ ਦੇ ਵਿੱਚ ਕਿ ਕਿਸਾਨ ਨਾਲ ਹੋਇਆ ਕੀ ਹੈ। ਖੇਤ ਦੇ ਵਿੱਚ ਖੇਤ ਵਾਹਤਾ, ਹੌਪਰ ਖੇਤ ਦੇ ਵਿੱਚ ਆ, ਹੌਪਰ ਦੇ ਵਿੱਚ ਬਿਮਾਰੀ ਹੈ, ਨਵਾਂ ਝੋਨਾ ਲਾਇਆ, ਹੌਪਰ ਨੇ ਉਹ 'ਤੇ ਹਮਲਾ ਕਰਤਾ ਅਤੇ ਉਹ ਵੀ ਖਰਾਬ ਹੋ ਜਾਏਗਾ। ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤਾਂ ਇੱਥੇ ਆਪਾਂ ਪਹਿਲਾਂ ਕਿਸਾਨ ਵੀਰ ਨੂੰ ਸੁਣਦੇ ਹਾਂ ਅਤੇ ਤੁਹਾਡੇ ਲਈ ਸੰਦੇਸ਼ ਇਹੀ ਹੈ, ਆਪਦਾ ਖੇਤ ਧਿਆਨ ਨਾਲ ਦੇਖੋ, ਜੇ ਹੌਪਰ ਹੈਗਾ ਸਪਰੇਅ ਕਰੋ। ਆਹ ਗੱਲ ਗਲਤ ਹੈ, ਬਾਰਾਂ ਤਰੇਹਠ ਪਾਉਣਾ, ਦਾਣੇਦਾਰ ਜ਼ਹਿਰ ਪਾਉਣਾ, ਕਲੋਰੋ ਸਿੱਟਣਾ, ਆਪਦੇ ਪੈਰਾਂ 'ਤੇ ਕੁਹਾੜੀ ਆਪ ਮਾਰੋਗੇ। ਜੇ ਬਿਮਾਰੀ ਹੈਗੀ ਖੇਤ ਦੇ ਵਿੱਚ, ਤੇਲਾ ਹੈਗਾ ਖੇਤ ਦੇ ਵਿੱਚ, ਚੁੱਪ ਕਰਕੇ ਤੇਲੇ ਵਾਲੀ ਕੋਈ ਵੀ ਸਪਰੇਅ ਲਿਆਓ, ਉਹ ਲਿਆ ਕੇ ਕਰੋ। ਨਾ ਇਹਦੇ 'ਚ ਕੋਈ ਗੋਭ ਦੀ ਸੁੰਡੀ ਦੀ ਪਾਓ, ਨਾ ਕੋਈ ਪੱਤਾ ਲਪੇਟ ਪਾਓ, ਨਾ ਕੋਈ ਉੱਲੀ ਨਾਸ਼ਕ ਪਾਓ, ਇਕੱਲੀ ਸਪਰੇਅ ਲਿਆਓ, ਉਹਨੂੰ ਕਰੋ।
ਜਿੰਨੇ ਬੌਣੇ ਬੂਟੇ ਨੇ ਸਾਰੇ ਪੱਟ ਕੇ ਨੱਪ ਦਿਓ। ਆਪਾਂ ਅਲੱਗ ਵੀਡੀਓ ਤੋਂ ਗੱਲ ਕਰਦੇ ਹਾਂ, ਇੱਥੇ ਕਿਸਾਨ ਵੀਰ ਦੀ ਗੱਲ ਸੁਣੋ। ਮੇਰੀ ਇੱਕੋ ਗੱਲ ਧਿਆਨ 'ਚ ਰੱਖਣਾ, ਬੌਣੇ ਬੂਟੇ ਆ ਗਏ, ਐਵੇਂ ਥੱਲੇ ਦਾਣੇਦਾਰ ਪਾ ਲਾ, ਬਾਰਾਂ ਤੇੜ ਪਾ ਲਾ, ਆਹ ਪਾ ਲਾ, ਉਹ ਪਾ ਲਾ, ਇਹ ਕਰਦੇ ਕਰਦੇ ਹੋਏਗਾ ਕੀ ਕਿ ਤੁਸੀਂ ਜਿਹੜਾ ਹੈਗਾ ਅਸਲੀ ਚੀਜ਼ ਨੂੰ ਕੰਟਰੋਲ ਕਰਨ ਨਾਲ ਲੇਟ ਹੋ ਜਾਓਗੇ। ਅੱਜ ਇੱਕ ਬੂਟੇ ਨੂੰ ਹੈ, ਇਹਦੇ ਤੋਂ ਤੇਲਾ ਦਸ ਬੂਟਿਆਂ 'ਤੇ ਲੈ ਕੇ ਜਾਊਗਾ, ਦਸ ਬੂਟਿਆਂ ਤੋਂ ਚਾਲੀਆਂ ਬੂਟਿਆਂ 'ਤੇ ਲੈ ਕੇ ਜਾਊਗਾ। ਇਹ ਨਾ ਹੋਵੇ ਕਿ ਨੀਮ ਹਕੀਮ ਖਤਰਾ ਜਾਨ ਵਾਲਾ ਕੰਮ ਕਰਦੇ ਕਰਦੇ ਸਾਰੇ ਖੇਤ 'ਚ ਬਿਮਾਰੀ ਫੈਲਾ ਲਓ। ਇਹਦੇ ਕਰਕੇ ਧਿਆਨ ਨਾਲ ਫੂਕ ਫੂਕ ਕੇ ਕਦਮ 'ਚ ਰੱਖੋ, ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਸੰਪਰਕ ਰੱਖੋ, ਮਾਹਰਾਂ ਨਾਲ ਸੰਪਰਕ ਰੱਖੋ। ਬਿਨਾਂ ਗੱਲ ਤੋਂ ਖੇਤ ਵਾਹੁਣਾ ਗਲਤ ਗੱਲ ਹੈ। ਮਾਹਰਾਂ ਦੀ ਰਾਏ ਬਿਨਾਂ ਕੋਈ ਵੀ ਸਟੈਪ ਨਾ ਚੱਕੋ। ਇਹ ਟਾਈਮ ਖਤਰਨਾਕ ਹੈ, ਠੀਕ ਹੈ, ਮੈਂ ਡਰਾਉਣਾ ਨਹੀਂ ਚਾਹੁੰਦਾ, ਲੇਕਿਨ ਖਤਰਨਾਕ ਹੈ। ਆਓ ਕਿਸਾਨ ਦੀ ਹੱਡ ਬੀਤੀ ਸੁਣਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਵਰਿੰਦਰ ਸਿੰਘ, ਸ਼੍ਰੀ ਚਮਕੌਰ ਸਾਹਿਬ ਕੋਲ ਆ ਜੀ ਆਪਣਾ ਪਿੰਡ ਜੱਸਣਾ। ਅਤੇ ਆਪਾਂ ਨੇ ਲਾਈ ਹੋਈ ਹੈ ਜੀ ਪੀ ਆਰ ਇੱਕ ਸੌ ਅਠਾਈ, ਯੂਨੀਵਰਸਿਟੀ ਕ੍ਰਿਸ਼ੀ ਵਿਗਿਆਨ ਕੇਂਦਰ ਰੋਪੜ ਤੋਂ ਲਿਆ ਸੀਗਾ ਬੀਜ। ਅਤੇ ਇਹਦੇ 'ਚ ਆ ਮਧਰੇ ਬੂਟੇ ਦੀ ਪ੍ਰੋਬਲਮ ਆ ਗਈ, ਕਹਿ ਲਓ ਪੰਜਾਹ ਪਰਸੈਂਟ ਜੀ। ਅਤੇ ਹੁਣ ਉਰੇ ਟੀਮ ਵੀ ਆਈ ਸੀਗੀ ਲੁਧਿਆਣੇ ਤੋਂ, ਡਾਕਟਰ ਸਾਹਿਬ ਆਏ ਸੀਗੇ ਜਿਹੜੇ ਵੱਡੇ ਆ ਪੈਡੀ ਸਪੈਸ਼ਲਿਸਟ। ਉਹ ਮਤਲਬ ਆਪਣੇ ਛੇ ਕਿੱਲੇ ਆ ਜੀ ਹੈ ਨਾ, ਉਹ ਘਰ ਤੋਂ ਲੈ ਕੇ ਅਤੇ ਇੱਧਰ ਤੱਕ ਜਿਹੜੇ ਆ ਤਿੰਨ ਕਿੱਲੇ ਆ, ਇਹਨਾਂ 'ਚ ਤਾਂ ਉਹ ਕਹਿੰਦੇ ਵੀ ਫਿਫਟੀ ਪਰਸੈਂਟ ਚਾਂਸ ਹੈਗੇ ਆ ਵੀ ਦੁਬਾਰਾ ਇਹਨਾਂ ਨੂੰ ਤੁਸੀਂ ਬੀਜ ਸਕਦੇ ਹੋ। ਜਿਹੜੇ ਉਹਦੇ ਉੱਪਰ ਵਾਲੇ ਤਿੰਨ ਕਿੱਲੇ ਆ, ਉਹ ਅਜੇ ਕਹਿੰਦੇ ਸਾਨੂੰ ਚਾਰ ਜਾਂ ਪੰਜ ਦਿਨ 'ਚ ਅਸੀਂ ਟੈਲ ਰਿਪੋਰਟ ਦੇਵਾਂਗੇ ਤੁਹਾਨੂੰ। ਹੁਣ ਆਹ ਦੇਖੋ ਜੀ, ਇੱਕ ਤਾਂ ਆਹ ਬੂਟਾ ਹੋ ਗਿਆ ਜੀ ਛੋਟਾ ਹੈ ਨਾ, ਇੱਕ ਆਹ ਤੰਦਰੁਸਤ ਬੂਟਾ ਲਾ ਲਓ ਜੀ ਹੈ ਨਾ। ਦੇਖੋ ਜੀ, ਅੱਜ ਦੋ ਹਜ਼ਾਰ ਬਾਈ ਦੇ ਵਿੱਚ ਵੀ ਸੇਮ ਆਪਣੇ ਸੀਗੇ, ਪਹਿਲਾਂ ਪੰਜ ਕਿੱਲੇ ਆਪਾਂ ਨੇ ਵਿੱਚੇ ਉਹ ਅੱਗ ਲਗਾਏ ਸੀਗੇ, ਵੱਢੇ ਨਹੀਂ ਸੀਗੇ, ਉਹ 'ਚ ਵੀ ਸੇਮ ਪ੍ਰੋਬਲਮ ਸੀ। ਆਹ ਲਓ ਜੀ, ਹੁਣ ਇਹਨੂੰ ਆਪਾਂ ਕੱਲ੍ਹ ਨੂੰ ਪਹਿਲਾਂ ਤੇਲੇ ਦੀ ਸਪਰੇਅ ਉਹ ਕਰਨੀ ਹੈ ਜੀ, ਕੋਈ ਵੀ ਚੈਸ ਹੋ ਗਈ ਜਾਂ ਪੈਕਸਾਲੋਨ ਹੈ ਨਾ, ਕਰਕੇ ਫਿਰ ਇਹਨੂੰ ਵਿੱਚ ਵਾਹੂੰਗੇ ਜੀ ਆਪਾਂ। ਇਹ ਉਰੀ ਖੜ੍ਹੇ ਆ ਜੀ, ਇਹ ਸਾਰਾ ਕੁਛ ਪਾਇਆ ਹੋਇਆ ਦੇਖੋ। ਬਾਕੀ ਜਿਹੜੀ ਨਾਲ ਆਪਣੇ ਹੁਣ ਪੀ ਆਰ ਇੱਕ ਸੌ ਛੱਬੀ ਲੱਗੀ ਹੋਈ ਆ ਜੀ, ਉਹਦੇ 'ਚ ਵੀ ਚਿੱਟਾ ਜਿਹੜਾ ਤੇਲਾ ਉਹ 'ਚ ਬਹੁਤ ਉਹ ਆ ਰਹੀ ਆ ਸ਼ਿਕਾਇਤ, ਇਹਦੇ ਪਰ ਵੀ ਉਹ ਕਹਿੰਦੇ ਸਪਰੇਅ ਕਰੋ ਤੁਸੀਂ। ਆਹ ਦੇਖੋ ਜੀ, ਆਹ ਲਓ ਜੀ, ਆਹ ਦੇਖੋ ਚਿੱਟਾ ਜਿਹੜਾ ਪਿੱਠ ਵਾਲਾ ਜੀ, ਇਹ ਇਹ ਫਿਰ ਰਿਹਾ ਇਹ 'ਚ ਛੱਬੀ 'ਚ ਜੀ। ਬਾਕੀ ਆਪਣੀ ਸਾਰੀ ਛੱਬੀ ਆ ਜੀ। ਇਹ ਦੇਖੋ ਕਿੰਨੀ ਵਧੀਆ ਹਨਾ, ਰੂਹ ਖੁਸ਼ ਹੁੰਦੀ ਆ। ਬਾਕੀ ਇੱਧਰ ਬੁਰਾ ਹਾਲ ਆ ਜੀ, ਆ ਪਏ ਆ। ਤੇ ਉਹ ਕਹਿੰਦੇ ਵੀ ਇਹ 'ਚ ਵੀ ਸਪਰੇਅ ਕਰਾਓ ਜਲਦੀ ਤੋਂ ਜਲਦੀ, ਤੇ ਇਹਦੇ ਉੱਪਰ ਵੀ ਜਿਹੜੀ ਪੀ ਆਰ ਇੱਕ ਸੌ ਅਠਾਈ ਆਪਾਂ ਨੇ ਵਿੱਚ ਵਾਹਣੀ ਆ, ਇਹਦੇ ਉੱਪਰ ਵੀ ਸਪਰੇਅ ਕਰਕੇ ਇਹਨੂੰ ਫੇਰ ਵਿੱਚ ਵਾਹੋ ਜੀ। ਤੇ ਫਿਰ ਆਪਾਂ ਇਹ 'ਚ ਹੈ ਨਾ ਬਾਕੀ ਜੋ ਵੀ ਡਾਕਟਰ ਸਾਹਿਬ ਦੱਸਣਗੇ ਉਹਦੇ ਅਕੋਰਡਿੰਗ ਆਪਾਂ ਲਗਾਵਾਂਗੇ ਹੈ ਨਾ। ਬਾਕੀ ਤੁਸੀਂ ਆਪਣਾ ਵੀ ਧਿਆਨ ਰੱਖੋ ਜੀ, ਚੈੱਕ ਕਰ ਲਓ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਤੀਹ ਔਰ ਇੱਕ ਸੌ ਅਠਾਈ।